ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। E C H ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਇਹਦੇ ਵਿੱਚ ਮੈਡੀਕਲ ਅਤੇ ਨਾਨ ਮੈਡੀਕਲ ਸਟਾਫ ਦੀਆਂ ਅਸਾਮੀ ਮੰਗ ਕੀਤੀ ਜਾਂਦੀ ਹੈ। Ex Servicemen ਲਈ ਬਹੁਤ ਵਧੀਆ ਮੌਕਾ ਆ ਚੁੱਕਿਆ ਹੈ ਜੀ। ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦਾ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ। ਸੱਤਰ ਪਰਸੈਂਟ ਇਹਦੇ ਵਿੱਚ ਜੋ ਕੋਟਾ ਰਹਿਣ ਵਾਲਾ, ਉਹ ਸਰਵਿਸਮੈਨ ਦਾ ਰਹਿਣ ਵਾਲਾ ਹੈ। ਇਹ ਵਿੱਚ driver, peon, laboratory attendant ਅਤੇ ਵੱਖ-ਵੱਖ ਅਸਾਮੀ ਮੰਗ ਕੀਤੀ ਜਾਂਦੀ ਹੈ। ਇਹਦੇ ਵਿੱਚ driver, peon, laboratory attendant, medical ਅਫਸਰ ਅਤੇ ਵੱਖ-ਵੱਖ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ ਅਤੇ ਵੱਖ-ਵੱਖ ਇਹਦੇ ਵਿੱਚ ਪੇ ਸਕੇਲ ਰਹਿਣ ਵਾਲਾ ਹੈਗਾ। ਬਹੁਤ ਵਧੀਆ ਭਰਤੀ ਆ ਚੁੱਕੀ ਹੈ। ਇਸ ਦੀ ਅਸੀਂ ਪੂਰੀ ਜਾਣਕਾਰੀ ਅੱਗੇ ਵੀਡੀਓ ਵਿੱਚ ਦਿੰਦੇ ਹਾਂ। ਇਹਨਾਂ ਪੋਸਟਾਂ ਦੇ ਲਈ ਕਿਵੇਂ ਅਪਲਾਈ ਕਰਨਾ ਹੈ ਅਤੇ ਤੁਹਾਨੂੰ ਨੋਟੀਫਿਕੇਸ਼ਨ ਕਿੱਥੋਂ ਪ੍ਰਾਪਤ ਹੋਵੇਗਾ, ਪੂਰੀ ਜਾਣਕਾਰੀ ਵੀਡੀਓ ਵਿੱਚ ਮਿਲੇਗੀ ਜੀ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਕੋਈ ਵੀ ਨਵਾਂ ਰਿਕਰੂਟਮੈਂਟ ਅਪਡੇਟ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਸਾਡਾ ਇੱਕ WhatsApp channel ਵੀ ਹੈ ਜੀ, ਤੁਸੀਂ ਉਸ ਨੂੰ ਵੀ ਫੋਲੋ ਕਰ ਲੈਣਾ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹ ਐਪਲੀਕੇਸ਼ਨ ਫਾਰਮ ਹੈ ਜੀ। ਇਸ ਨੂੰ ਤੁਸੀਂ ਫਿਲ ਕਰਕੇ ਕੈਪੀਟਲ ਅੱਖਰ ਦੇ ਵਿੱਚ ਅਤੇ ਆਪਣੀ ਪਾਸਪੋਰਟ ਸਾਈਜ਼ ਫੋਟੋ ਲਗਾ ਕੇ ਇਹਦੀ ਪੂਰੀ ਡਿਟੇਲ ਭਰ ਦੇਣੀ ਹੈ ਜੀ। ਇਹ ਤੁਸੀਂ ਨਾਲ ਲੈ ਕੇ ਜਾਣਾ ਜੀ। ਇਹ ਕੁਛ ਜਨਰਲ ਇੰਸਟਰਕਸ਼ਨ ਦਿੱਤੀਆਂ ਗਈਆਂ ਜੀ, ਤੁਸੀਂ ਧਿਆਨ ਨਾਲ ਪੜ੍ਹ ਲੈਣਾ ਵੀਡੀਓ ਨੂੰ ਪੌਜ਼ ਕਰਕੇ। ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਜੀ। ਇਹ ਜੋ ਭਰਤੀ ਹੈ, ਕੰਟਰੈਕਟ ਬੇਸ ਤੇ ਰਹਿਣ ਵਾਲੀ ਹੈ ਜੀ। ਇਹਦੀ ਟਰਮ ਐਂਡ ਕੰਡੀਸ਼ਨ ਦਿੱਤੀਆਂ ਗਈਆਂ, ਵਰਕਿੰਗ ਹਾਵਰ ਦਿੱਤੇ ਗਏ ਜੀ, ਲੀਵ ਦਿੱਤੀ ਗਈ, ਕਿੰਨੀ ਮਿਲਣੀ ਹੈ ਲੀਵ ਤੇ ਟਰਮੀਨੇਸ਼ਨ ਆਫ ਸਰਵਿਸ ਪੂਰੀ ਜਾਣਕਾਰੀ ਦਿੱਤੀ ਗਈ ਹੈ ਜੀ। ਇਹ ਮੈਡੀਕਲ ਫਿਟਨੈਸ ਸਰਟੀਫਿਕੇਟ ਹੈ ਜੀ। ਇਸ ਨੂੰ ਵੀ ਤੁਸੀਂ ਭਰ ਕੇ, ਆਪਣੇ ਸਿਗਨੇਚਰ ਕਰਕੇ ਅਤੇ signature of M O with stamp ਲਗਾ ਕੇ ਤੁਸੀਂ ਇਹਨਾਂ ਦਿੱਤੇ ਹੋਏ ਪਤੇ ਤੇ ਭੇਜ ਦੇਣੀ ਹੈ ਜੀ। ਇਹ ਸੀਕੁਐਂਸ ਆਫ ਡਾਕੂਮੈਂਟ ਹੈ ਜੀ। ਇਸ ਤਰੀਕੇ ਨਾਲ ਤੁਸੀਂ ਡਾਕੂਮੈਂਟ ਨੂੰ ਲਗਾਉਣੇ ਹਨ। ਸਭ ਤੋਂ ਪਹਿਲਾਂ ਆਧਾਰ ਕਾਰਡ, ਪੈਨ ਕਾਰਡ, ਦਸਵੀਂ ਸਰਟੀਫਿਕੇਟ, ਬਾਰ੍ਹਵੀਂ ਸਰਟੀਫਿਕੇਟ, ਗ੍ਰੈਜੂਏਸ਼ਨ ਸਰਟੀਫਿਕੇਟ, ਡਿਪਲੋਮਾ ਜਾਂ ਡਿਗਰੀ ਕੀਤੀ ਹੈ ਤੁਹਾਡੀ ਉਹ, mark sheet M B B S, B D S, valid medical dental council registration certificate, driver licence, P P O discharge book, serviceman the I card, ਜੋ ਸਿਰਫ ਸਰਵਿਸਮੈਨ ਹਨ ਉਹਨਾਂ ਦੇ ਲਈ ਹੈ ਜੀ ਇਹ, medical fitness certificate, experience certificate ਤੇ ਐਨ ਓ ਸੀ। ਜੇਕਰ ਤੁਸੀਂ ਕਿਸੇ ਵੀ ਮਹਿਕਮੇ 'ਚ ਜੋਬ ਕਰਦੇ ਹੋ, ਉਹਦੇ ਲਈ ਉਹਦੀ ਐਨ ਓ ਸੀ। ਤੁਸੀਂ ਇਸ ਤਰੀਕੇ ਨਾਲ ਜੇ ਸੀਕੁਐਂਸ ਵਾਈਜ਼ ਡਾਕੂਮੈਂਟ ਲਗਾ ਦੇਣਾ ਜੀ। ਅਤੇ ਜੋ ਆਲ ਡਾਕੂਮੈਂਟ ਹਨ, ਉਹਨਾਂ ਦਾ ਜੋ ਇੱਕ ਸੈੱਟ ਹੋਵੇਗਾ, ਤੁਸੀਂ ਉਹਨੂੰ ਸੈਲਫ ਅਟੈਸਟਡ ਕਰਨਾ ਹੈਗਾ।
ਹੁਣ ਗੱਲ ਕਰਦੇ ਹਾਂ ਅਸਾਮੀਆਂ ਦੀ। ਇਹ ਜੋ ਅਸਾਮੀਆਂ ਹਨ, ਗੱਲ ਕਰਦੇ ਹਾਂ ਅਸਾਮੀਆਂ ਦੀ, ਇਹ ਜੋ ਅਸਾਮੀਆਂ ਹਨ, ਮੈਡੀਕਲ ਪੈਰਾਮੈਡੀਕਲ ਸਟਾਫ ਲਈ ਰਹਿਣ ਵਾਲੀਆਂ ਹਨ। ਇਹ ਤੁਹਾਨੂੰ ਦੱਸ ਦਿੰਦੇ ਆ ਜੀ ਕਿਹੜੀਆਂ ਕਿਹੜੀਆਂ ਅਸਾਮੀਆਂ ਹਨ। ਮੈਡੀਕਲ ਅਫਸਰ ਦੀ ਹੈ ਜੀ, ਸਪੈਸ਼ਲਿਸਟ ਗਾਇਨੋ ਦੀ ਹੈ ਜੀ, ਡੈਂਟਲ ਅਫਸਰ ਦੀ ਰਹਿਣ ਵਾਲੀ ਹੈ, ਅਫਸਰ ਇੰਚਾਰਜ ਪੋਲੀਕਲੀਨਿਕ ਦੀ ਰਹਿਣ ਵਾਲੀ ਹੈ, ਨਰਸਿੰਗ ਅਸਿਸਟੈਂਟ ਦੀ ਰਹਿਣ ਵਾਲੀ ਹੈ ਜੀ, ਨਰਸਿੰਗ ਅਸਿਸਟੈਂਟ ਜਨਰਲ ਦੀ ਰਹਿਣ ਵਾਲੀ ਹੈ, ਨਰਸਿੰਗ ਅਸਿਸਟੈਂਟ ਐਕਸਰੇ ਦੀ ਰਹਿਣ ਵਾਲੀ ਹੈ ਜੀ, ਨਰਸਿੰਗ ਅਸਿਸਟੈਂਟ ਫਿਜ਼ੀਓਥੈਰੇਪਿਸਟ ਦੀ ਰਹਿਣ ਵਾਲੀ ਹੈ, ਲੈਬੋਰੇਟਰੀ ਅਸਿਸਟੈਂਟ ਦੀ ਰਹਿਣ ਵਾਲੀ ਹੈ, ਡੈਂਟਲ ਹਾਈਜੀਨਿਸਟ, ਡੈਂਟਲ ਅਸਿਸਟੈਂਟ ਦੀ ਰਹਿਣ ਵਾਲੀ ਹੈ। ਇਹ ਅਸਾਮੀਆਂ ਰਹਿਣ ਵਾਲੀਆਂ ਹਨ ਜੀ। ਹੁਣ ਗੱਲ ਕਰਦੇ ਹਾਂ ਜੀ ਨਾਨ ਮੈਡੀਕਲ ਸਟਾਫ ਦੇ ਲਈ, ਜੋ ਕਿ ਸਰਵਿਸਮੈਨ ਲਈ ਰਾਖਵੀਆਂ ਹਨ, ਉਹਨਾਂ ਲਈ ਗੱਲ ਕਰਦੇ ਹਾਂ ਜੋ E C H ਦੇ ਵਿੱਚ ਮੰਗੀਆਂ ਗਈਆਂ ਹਨ, E C H Batala ਦੇ ਵਿੱਚ ਮੰਗੀਆਂ ਗਈਆਂ ਹਨ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਇਹ ਪੋਸਟਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਜੀ। ਇਹਦੇ ਵਿੱਚ ਏਜ ਕਿੰਨੀ ਰਹਿਣ ਵਾਲੀ ਹੈ ਅਤੇ ਪੇਮੈਂਟ ਕਿੰਨੀ ਮਿਲੇਗੀ, ਪੂਰੀ ਜਾਣਕਾਰੀ ਤੁਹਾਨੂੰ ਇਹਨਾਂ ਵਿੱਚ ਨਾਨ ਮੈਡੀਕਲ ਸਟਾਫ ਦੀਆਂ ਅਸਾਮੀਆਂ ਲਈ ਦੇਵਾਂਗੇ ਜੀ। ਸਭ ਤੋਂ ਪਹਿਲਾਂ ਜੋ ਪੋਸਟ ਹੈ ਜੀ, ਉਹ ਕਲਰਕ ਡਾਟਾ ਐਂਟਰੀ ਆਪਰੇਟਰ ਦੀ ਰਹਿਣ ਵਾਲੀ ਹੈ। ਇਹਦੇ ਵਿੱਚ ਜੋ ਗ੍ਰੈਜੂਏਸ਼ਨ ਮੰਗੀ ਗਈ ਹੈ ਕੈਂਡੀਡੇਟ ਦੀ, ਪੰਜ ਸਾਲ ਦਾ ਘੱਟ ਤੋਂ ਘੱਟ ਤਜਰਬਾ ਹੋਣਾ ਚਾਹੀਦਾ ਹੈ ਤੇ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ ਅਤੇ ਸੱਤਰ ਪਰਸੈਂਟ ਇਹਦੇ ਵਿੱਚ ਰਿਜ਼ਰਵੇਸ਼ਨ ਹੈਗੀ ਹੈ ਜੀ ਇਹ ਸਰਵਿਸਮੈਨ ਦੀ। ਨੈਕਸਟ ਪੋਸਟ ਫੀਮੇਲ ਅਟੈਂਡੈਂਟ ਦੀ ਰਹਿਣ ਵਾਲੀ ਹੈ। ਇਹ ਵਿੱਚ ਤਰਵੰਜਾ ਸਾਲ ਤੱਕ ਏਜ ਮੰਗੀ ਗਈ ਹੈ ਜੀ। ਇਹਦੇ ਵਿੱਚ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਆਰਮੀ ਹੈਲਥ ਇੰਸਟੀਟਿਊਸ਼ਨ ਦੇ ਵਿੱਚ ਅਤੇ ਦਸ ਸਾਲ ਦਾ ਫਸਟ ਏਡ ਦਾ ਕੋਰਸ ਹੋਣਾ ਚਾਹੀਦਾ ਕੈਂਡੀਡੇਟ ਦਾ ਤੇ ਦਸ ਪਰਸੈਂਟ ਇਹ 'ਚ ਰਿਜ਼ਰਵੇਸ਼ਨ ਹੈ ਜੀ। ਇਹ 'ਚ ਸੋਲਾਂ ਹਜ਼ਾਰ ਅੱਠ ਸੌ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ। ਅਗਲੀ ਪੋਸਟ ਦੀ ਗੱਲ ਕਰੀਏ, ਡਰਾਈਵਰ ਦੀ ਪੋਸਟ ਰਹਿਣ ਵਾਲੀ ਹੈ ਜੀ। ਤਰਵੰਜਾ ਤੋਂ ਪਚਵੰਜਾ ਸਾਲ ਤੱਕ ਇਹਨਾਂ ਦੀ ਏਜ ਮੰਗੀ ਗਈ ਹੈ ਤੇ ਇਹਦੇ ਵਿੱਚ ਕੁਆਲੀਫਿਕੇਸ਼ਨ ਹੋਣੀ ਚਾਹੀਦੀ, ਅੱਠਵੀਂ ਪਾਸ ਕੈਂਡੀਡੇਟ ਹੋਣਾ ਚਾਹੀਦਾ ਹੈ ਤੇ ਉਹ ਐਮਟੀ ਦਾ ਡਰਾਈਵਰ ਹੋਣਾ ਚਾਹੀਦਾ ਹੈ ਕਿਸੇ ਵੀ ਆਰਮੀ ਫੋਰਸ ਦੇ ਵਿੱਚ ਅਤੇ ਸਿਵਲ ਡਰਾਈਵਰ ਲਾਇਸੈਂਸ ਉਹਦੇ ਵਿੱਚ ਹੋਣਾ ਚਾਹੀਦਾ ਕੈਂਡੀਡੇਟ ਕੋਲੇ ਅਤੇ ਪੰਜ ਸਾਲ ਦਾ ਡਰਾਈਵਰ ਦਾ ਤਜਰਬਾ ਹੋਣਾ ਚਾਹੀਦਾ ਹੈਗਾ ਅਤੇ ਹੈਵੀ ਮੋਟਰ ਵਹੀਕਲ ਦਾ ਲਾਇਸੈਂਸ ਹੋਣਾ ਚਾਹੀਦਾ ਹੈ ਤੇ ਦਸ ਸਾਲ ਦਾ ਫਸਟ ਏਡ ਦਾ ਕੋਰਸ ਹੋਣਾ ਚਾਹੀਦਾ ਹੈ ਤੇ ਸੱਤਰ ਪਰਸੈਂਟ ਦੇ ਵਿੱਚ ਰਿਜ਼ਰਵੇਸ਼ਨ ਰੱਖੀ ਗਈ ਹੈ Ex Servicemen ਲਈ। ਇਹ 'ਚ ਜੋ ਪੇਮੈਂਟ ਰਹਿਣ ਵਾਲੀ ਹੈ, ਉੱਨੀ ਹਜ਼ਾਰ ਸੱਤ ਸੌ ਰੁਪਏ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਪੀਅਨ ਦੀ ਪੋਸਟ ਰਹਿਣ ਵਾਲੀ ਹੈ। ਇਹਦੇ ਵਿੱਚ ਐਜੂਕੇਸ਼ਨ ਅੱਠਵੀਂ ਮੰਗੀ ਹੈ ਜੀ ਕੈਂਡੀਡੇਟ ਦੀ, ਐਕਸਪੀਰੀਅੰਸ ਹੋਣਾ ਚਾਹੀਦਾ ਦਸ ਸਾਲ ਦਾ ਤੇ ਸੱਤਰ ਪਰਸੈਂਟ ਇਹਦੇ ਵਿੱਚ ਰਿਜ਼ਰਵੇਸ਼ਨ ਮੰਗੀ ਗਈ ਹੈ ਤੇ ਸੋਲਾਂ ਹਜ਼ਾਰ ਅੱਠ ਸੌ ਰੁਪਏ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਜੀ। ਨੈਕਸਟ ਪੋਸਟ ਸਫਾਈ ਵਾਲਾ ਦੀ ਰਹਿਣ ਵਾਲੀ ਹੈ। ਇਹਦੇ ਵਿੱਚ ਕੈਂਡੀਡੇਟ ਨੂੰ ਪੜ੍ਹਨਾ ਲਿਖਣਾ ਆਉਣਾ ਚਾਹੀਦਾ ਹੈਗਾ ਤੇ ਪੰਜ ਸਾਲ ਦੀ ਸਰਵਿਸ ਹੋਣੀ ਚਾਹੀਦੀ ਹੈ ਅਤੇ ਐਕਸਪੀਰੀਅੰਸ ਮੰਗਿਆ ਜੀ ਦਸ ਸਾਲ ਦਾ ਅਤੇ ਸੱਤਰ ਪਰਸੈਂਟ ਰਾਖਵਾਂਕਰਨ ਰਿਜ਼ਰਵੇਸ਼ਨ ਰਹਿਣ ਵਾਲੀ ਹੈ Ex Servicemen ਦੇ ਲਈ ਅਤੇ ਸੋਲਾਂ ਹਜ਼ਾਰ ਅੱਠ ਸੌ ਰੁਪਏ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ। ਇਹ ਨੈਕਸਟ ਪੋਸਟ ਆ ਗਈ, ਮੈਡੀਕਲ ਪੈਰਾਮੈਡੀਕਲ ਦੀਆਂ ਫਿਰ ਪੋਸਟਾਂ ਆ ਗਈਆਂ ਹਨ ਜੀ, ਰੇਡੀਓਲੋਜਿਸਟ, ਲੈਬੋਰੇਟਰੀ technician ਦੀਆਂ।
ਫਾਰਮਾਸਿਸਟ, ਅਲੱਗ-ਅਲੱਗ ਇਹ ਡੈਂਟਲ ਟੈਕਨੀਸ਼ੀਅਨ ਦੀਆਂ ਪੋਸਟਾਂ ਰਹਿਣ ਵਾਲੀਆਂ ਜੀ। ਚੌਂਕੀਦਾਰ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ ਜੀ। ਚੌਂਕੀਦਾਰ ਦੇ ਲਈ ਵੀ ਅੱਠਵੀਂ ਪਾਸ ਮੰਗੀ ਗਈ ਹੈ ਜੀ ਅਤੇ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ। ਇਹ ਬਟਾਲਾ ਈਸੀ ਦੇ ਵਿੱਚ ਅਸਾਮੀ ਮੰਗ ਕੀਤੀ ਜਾਂਦੀ ਹੈ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, ਜਿਹੜੇ ਕੈਂਡੀਡੇਟ ਜੌਬ ਕਰਨਾ ਚਾਹੁੰਦੇ ਹਨ ਈਸੀਐਚ ਦੇ ਵਿੱਚ। ਇਹ ਪੂਰੇ ਪੰਜਾਬ ਦੇ ਕੈਂਡੀਡੇਟ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਜੀ। ਬਟਾਲਾ ਈਸੀ ਦੇ ਵੱਲੋਂ ਇਹ ਨੋਟੀਫਿਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ। ਇਸ ਨੋਟੀਫਿਕੇਸ਼ਨ ਦਾ ਲਿੰਕ ਹੈ ਜੋ ਉਹ ਸਾਡੇ WhatsApp channel ਤੇ ਹੈ ਜੀ। WhatsApp channel ਨੂੰ ਤੁਸੀਂ ਫੋਲੋ ਕਰ ਲੈਣਾ ਅਤੇ ਉੱਥੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਤੇ ਚੰਗੇ ਤਰੀਕੇ ਨਾਲ ਤੁਸੀਂ ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਹੀ ਇਹਨਾਂ ਪੋਸਟਾਂ ਨੂੰ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਤੇ ਤੇ ਭੇਜਣਾ ਜੀ। ਜੋ ਨੋਟੀਫਿਕੇਸ਼ਨ ਦਾ ਲਿੰਕ ਉਹ ਸਾਡੇ WhatsApp channel ਤੇ, ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ। ਇਹ ਜੋ ਡਾਕੂਮੈਂਟ ਹਨ ਜੀ, ਇਹ E C H S Batala ਦੇ ਪਤੇ ਤੇ ਤੁਸੀਂ ਭੇਜਦੇ ਹਨ ਜੀ। ਜੋ ਪਤਾ ਹੈ ਜੀ, ਸਾਡੇ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ, ਤੁਸੀਂ ਉੱਥੇ ਜਾ ਕੇ ਪਤੇ ਨੂੰ ਨੋਟ ਕਰ ਲੈਣਾ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਹਾਈਪ ਜ਼ਰੂਰ ਕਰਨਾ ਜੀ। ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।